ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕਿਸਾਨ ਵੀਰੋ, ਅੱਜ ਆਪਾਂ ਪਹੁੰਚੇ ਹਾਂ ਜੀ ਪਿੰਡ ਰਣਸੀਕੇ ਤੱਲਾ। ਇਹ ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਪੈਂਦਾ ਜੀ। ਸੋ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਰਾਉਂਡ ਗਲਾਸ ਫਾਊਂਡੇਸ਼ਨ ਨੇ ਇੱਕ ਬੀੜਾ ਚੁੱਕਿਆ ਜੀ ਕਿ ਆਪਾਂ ਮੁੜ ਵਸੇਬੇ ਦੇ ਉੱਤੇ, ਜਿਹੜੀ ਫਸਲ ਖਰਾਬ ਹੋ ਗਈ ਆ, ਕਿਸਾਨਾਂ ਲਈ ਮੁੜ ਵਸੇਬੇ ਦੇ ਉੱਤੇ ਕੰਮ ਕਰਨਾ ਜੀ। ਇਹਦੇ ਵਿੱਚ ਡੀਜ਼ਲ ਦੀ ਸੇਵਾ, ਬੀਜ ਦੀ ਤੇ ਖਾਦ ਦੀ ਸੇਵਾ ਤੱਕ ਆਪਾਂ ਜਾਣ ਦੀ ਕੋਸ਼ਿਸ਼ ਕਰਾਂਗੇ। ਸੋ ਇਹਦੇ ਵਿੱਚ ਜਿਹੜੇ ਗਰਾਊਂਡ ਪੱਧਰ ਤੇ ਸਾਡਾ ਸਹਿਯੋਗ ਦਿੰਦੇ ਪਏ ਜੀ Young Innovative Farmers Group, ਜਿਹੜਾ ਇੱਕ ਅਗਾਂਹ ਵਧੂ, ਜਿਹੜੇ ਨਿਸ਼ਕਾਮ ਸੇਵਾ ਕਰਦੇ ਪਏ ਕਿਸਾਨ, ਉਹਨਾਂ ਦਾ ਇੱਕ ਗਰੁੱਪ ਬਣਿਆ ਜੀ, ਇੱਕ ਸਮੂਹ ਬਣਿਆ ਜੀ। ਸੋ ਜਿਹੜਾ ਗਰੁੱਪ ਆ, ਉਹ ਸਾਡੇ ਗਰਾਊਂਡ ਪੱਧਰ ਦੇ ਉੱਤੇ ਮਸ਼ੀਨਰੀ ਦੇ ਰੂਪ ਦੇ ਵਿੱਚ, ਸਮੇਂ ਦੇ ਰੂਪ ਦੇ ਵਿੱਚ, ਸਭ ਤੋਂ ਵੱਡੀ ਗੱਲ, ਉਹ ਸਾਡਾ ਸਹਿਯੋਗ ਦਿੰਦਾ ਪਿਆ। ਉਹਦੇ ਵੱਲੋਂ ਵੀ ਆਪਣਾ ਸਰਦਾਰ ਕੁਲਵਿੰਦਰ ਸਿੰਘ ਜੀ ਘੁੰਮਣ ਤੇ ਹੋਰ ਸਹਿਯੋਗੀ ਇੱਥੇ ਹਾਜ਼ਰ ਨੇ। ਸੋ ਮੈਂ ਉਚੇਚੇ ਤੌਰ ਤੇ ਧੰਨਵਾਦ ਕਰਦਾ ਜੀ ਡਾਕਟਰ ਅਮਰੀਕ ਸਿੰਘ ਜੀ ਦਾ, ਜਿਹੜੇ ਚੀਫ ਐਗਰੀਕਲਚਰ ਆਫੀਸਰ ਨੇ ਡਿਸਟ੍ਰਿਕਟ ਗੁਰਦਾਸਪੁਰ ਦੇ ਤੇ ਹੁਣ ਪਦਉੰਨਤ ਹੋ ਕੇ ਜੁਆਇੰਟ ਡਾਇਰੈਕਟਰ ਖੇਤੀਬਾੜੀ ਵਿਭਾਗ ਦੇ ਵਿੱਚ ਉੱਥੇ ਆਪਣੀਆਂ ਸੇਵਾਵਾਂ ਨਿਭਾਉਣਗੇ। ਸੋ ਅੱਜ ਆਪਾਂ ਸ਼ੁਰੂਆਤ ਕਰਨ ਲੱਗੇ ਹਾਂ ਜੀ ਆਪਣੇ ਜਿਹੜੇ ਮੁੜ ਵਸੇਬੇ ਦਾ ਜਿਹੜਾ ਆਪਾਂ ਕਾਰਜ ਜਿਹੜਾ ਆਪਾਂ ਉਲੀਕਿਆ ਜੀ, ਉਹਦੀ ਰਣਸੀਕੇ ਤੱਲੇ ਤੋਂ। ਤੁਸੀਂ ਵੇਖ ਸਕਦੇ ਜੀ ਕਿ ਇਹ ਜਿਹੜੀ ਝੋਨੇ ਦੀ ਫਸਲ ਆ, ਇਹ ਕਿਸ ਖੜੀ ਆ ਜੀ। ਵੇਖਣ ਨੂੰ ਲੱਗਦਾ ਜੀ ਸ਼ਾਇਦ ਇਹਦੇ ਵਿੱਚ ਦਾਣੇ ਭਰੇ ਹੋਣਗੇ ਤੇ ਮੈਂ ਵੀਰ ਨੂੰ ਵੀ ਬੇਨਤੀ ਕਰੂੰਗਾ ਕਿ ਥੋੜ੍ਹੀ ਦਿਖਾਉਣ ਜੀ। ਆਪਾਂ ਨੂੰ ਲੱਗਦਾ ਵਿੱਚ ਦਾਣੇ ਭਰੇ ਹੋਣਗੇ, ਪਰ ਇਹ ਜਿਹੜੇ ਦਾਣੇ ਆ, ਇਹ ਮਿੱਟੀ ਦੇ ਵਿੱਚ ਜਾਣੇ ਆ ਜੀ। ਭਾਵ ਇਹ ਆ ਕਿ ਕੰਬਾਈਨ ਦੇ ਰਾਹੀਂ ਦਾਣੇ ਆਪਾਂ ਮੰਡੀ ਦੇ ਵਿੱਚ ਲੈ ਕੇ ਨਹੀਂ ਜਾ ਸਕਦੇ। ਸੋ ਉਸ ਸੰਦਰਭ ਦੇ ਵਿੱਚ ਉਸ ਜ਼ਿਮੀਂਦਾਰ ਤੇ ਕੀ ਬੀਤੂਗੀ, ਕਿਸਾਨ ਹੀ ਜਾਣਦਾ ਜੀ। ਸੋ ਪਰ ਸਾਡੀ ਕੋਸ਼ਿਸ਼ ਹੈ ਕਿ ਆਪਾਂ ਇਹਨਾਂ ਵਾਸਤੇ ਕੁਛ ਨਾ ਕੁਛ ਕਰ ਸਕੀਏ, ਇਹਨਾਂ ਸੱਜਣਾਂ ਦੇ ਸਹਿਯੋਗ ਦੇ ਨਾਲ, ਜਿਹੜੇ ਕਿ ਵੱਖੋ ਵੱਖ ਪਲੇਟਫਾਰਮ ਤੇ ਆਪੋ ਆਪਣੇ ਤਰੀਕੇ ਦੇ ਨਾਲ ਸਹਿਯੋਗ ਕਰਦੇ ਪਏ ਆ। ਸੋ ਮੈਂ ਧੰਨਵਾਦ ਕਰਦਾ ਸਾਰਿਆਂ ਦਾ। ਸੋ ਮੈਂ ਬੇਨਤੀ ਕਰਦਾ ਡਾਕਟਰ ਅਮਰੀਕ ਸਿੰਘ ਜੀ ਨੂੰ ਕਿ ਚੰਦ ਸ਼ਬਦ ਉਹ ਵੀ ਇੱਥੇ ਸਾਂਝੇ ਕਰਨ ਜੀ।
ਬਹੁਤ ਹੀ ਸਤਿਕਾਰਯੋਗ ਕਿਸਾਨ ਸਾਥੀਓ, ਜਿਵੇਂ ਕਿ ਭਾਈ ਸਾਹਿਬ ਨੇ ਦੱਸਿਆ ਹੀ ਤੁਹਾਨੂੰ ਕਿ ਫੀਡ ਜਿਹੜੀ ਆਪਣੇ ਫਾਊਂਡੇਸ਼ਨ ਵੱਲੋਂ ਤੇ ਯੰਗ ਇਨੋਵੇਟਿਵ ਫਾਰਮਰ ਵੱਲੋਂ ਅੱਜ ਰਸੀਕੇ ਤੱਲਾ ਦੇ ਵਿੱਚ ਮੁੜ ਵਸੇਬੇ ਦਾ ਕੰਮ ਜਿਹੜਾ ਵਾ ਸ਼ੁਰੂ ਕੀਤਾ ਗਿਆ। ਜੇਕਰ ਅਸੀਂ ਦੇਖੀਏ ਤਾਂ ਤਕਰੀਬਨ 1200, 1300 ਏਕੜ ਜਿਹੜੇ ਚਾਰ ਪੰਜ ਪਿੰਡ ਨੇ, ਇਹਦੇ ਵਿੱਚ ਜਿਹੜੇ ਨੇ ਹੜ੍ਹਾਂ ਦੇ ਪਾਣੀ ਦੇ ਨਾਲ ਪ੍ਰਭਾਵਿਤ ਹੋਏ ਨੇ। ਇਹਦੇ ਵਿੱਚ ਤਕਰੀਬਨ 10 ਤੋਂ ਲੈ ਕੇ 15 ਦਿਨ ਜਿਹੜੇ ਆ ਉਹ 5-5, 10-10 ਫੁੱਟ ਜਿਹੜਾ ਪਾਣੀ ਰਿਹਾ ਵਾ ਤੇ ਸਾਰੀ ਦੀ ਸਾਰੀ ਫਸਲ ਜਿਹੜੀ ਆ ਉਹ ਬਰਬਾਦ ਹੋ ਗਈ ਆ। ਇਹਦੇ ਵਿੱਚ ਜੇਕਰ ਜਿਹੜੀ ਅੱਜ ਜਿਸ ਖੇਤ 'ਚ ਆਪਾਂ ਖੜ੍ਹੇ ਆ, ਇਹਦੇ ਵਿੱਚ ਤੁਸੀਂ ਦੇਖ ਸਕਦੇ ਜੇ ਵੀ ਕੁਛ ਤਾਂ ਜਿਹੜੀਆਂ ਮੁੰਜਰਾਂ ਬਣ ਗਈਆਂ ਸੀ, ਕੁਛ ਉਹ ਜੋ ਬਣੀਆਂ ਨੇ ਉਹਦੇ 'ਚ ਦਾਣੇ ਹੈ ਨਹੀਂ ਆ, ਕੁਛ ਜਿਹੜੀਆਂ ਹੁਣ ਜਿਹੜੀਆਂ ਥੱਲਿਓਂ, ਕਿਉਂਕਿ ਥੱਲਿਓਂ ਸਪਰਾਊਟ ਹੋਰ ਹੋ ਰਹੀ ਹੈ ਦੁਬਾਰਾ, ਉਹਨਾਂ ਨੇ ਜਿਹੜੀ ਬੂਟਿਆਂ ਨੇ ਜਿਹੜੀ ਆ ਉਹ ਮੁੰਜਰਾਂ ਕੱਢੀਆਂ ਨੇ, ਉਹਦੀ ਫਲਾਵਰਿੰਗ ਹੋ ਰਹੀ ਹੈ। ਸੋ ਇਹਦੇ ਵਿੱਚ ਕੁਛ ਨਹੀਂ ਨਿਕਲਣਾ। ਸਾਡੇ ਨਾਲ ਨਾਲ ਦੇ ਗੁਆਂਢੀ ਜਿਹੜੇ ਖੇਤ ਲੱਗਾ ਲੱਗਾ ਹੀ ਆ, ਉਹ ਵੀ ਉਹਨਾਂ ਕੋਲ ਪੁੱਛਾਂਗੇ, ਕਿਉਂਕਿ ਉਹਨਾਂ ਨੇ ਪਿਛਲੇ 2-3 ਦਿਨ ਪਹਿਲਾਂ ਜਿਹੜਾ ਵਾ ਇੱਕ ਖੇਤ ਜਿਹੜਾ ਸੀ ਇਸੇ ਤਰ੍ਹਾਂ ਦਾ ਜਿਹੜਾ ਸੀ, ਉਹਦੀ ਕਟਾਈ ਕੀਤੀ ਸੀ ਤੇ ਉਹਦੇ ਵਿੱਚੋਂ ਮੇਰੇ ਖਿਆਲ 60-70 ਕਿੱਲੋ ਜਿਹੜੇ ਦਾਣੇ ਜਿਹੜੇ ਉਹ ਨਿਕਲੇ ਸੀ। ਸੋ ਇਸ ਕਰਕੇ ਇਹਦਾ ਜਿਹੜਾ ਵਾ ਇਕਨੋਮਿਕਲੀ ਆਪਾਂ ਦੇਖੀਏ ਤੇ ਇਹਨੂੰ ਵਾਇਬਲ ਨਹੀਂ ਹੈਗਾ ਕਿ ਇਹਨੂੰ ਆਪਾਂ ਰੱਖ ਸਕੀਏ ਤੇ ਇਹਦੇ ਵਿੱਚ ਕੰਬਾਈਨ ਚਲਾ ਕੇ ਇਹਦੇ ਚੋਂ ਦਾਣੇ ਕੱਢ ਸਕੀਏ। ਸੋ ਅੱਜ ਜਿਹੜਾ ਕਿਉਂਕਿ ਇਹਦੀ ਮੁੜ, ਕਿਉਂਕਿ ਜਿਹੜੀ ਸਭ ਤੋਂ ਵੱਡੀ ਚੁਣੌਤੀ ਕਿਸਾਨ ਦੇ ਅੱਗੇ ਆ, ਉਹ ਹੈਗੀ ਹੈ ਕਿ ਕਣਕ ਬਿਜਾਈ ਵਾਸਤੇ ਖੇਤਾਂ ਨੂੰ ਤਿਆਰ ਕਰਨਾ, ਤੇ ਖੇਤਾਂ ਦੀ ਤਿਆਰੀ ਕਰਨ ਵਾਸਤੇ ਸਰਮਾਇਆ ਚਾਹੀਦਾ, ਸਰਮਾਇਆ ਇਹਨਾਂ ਕੋਲ ਹੈ ਨਹੀਂ ਹੈ।
ਛੋਟੇ ਛੋਟੇ ਫਾਰਮਰ ਨੇ, 3-3, 4-4 ਕਿੱਲੇ, 5-5 ਕਿੱਲੇ ਵਾਸਤੇ ਆ। ਸੋ ਅੱਜ ਯੰਗ ਇਨੋਵੇਟਿਵ ਫਾਰਮਰ ਗਰੁੱਪ ਵੱਲੋਂ, ਰਾਊਂਡ ਗਲਾਸ ਫਾਊਂਡੇਸ਼ਨ ਵੱਲੋਂ ਜਿਹੜਾ ਅੱਜ ਕੰਮ ਸ਼ੁਰੂ ਕੀਤਾ ਗਿਆ ਵਾ, ਇਹ ਜਿਹੜਾ ਵਾ ਲਗਾਤਾਰ ਜਿਹੜਾ ਵਾ ਉਹ ਚੱਲਦਾ ਰਹੂਗਾ। ਇਹ ਤਕਰੀਬਨ ਜਿਹੜਾ ਵਾ ਉਹ 20 ਅਕਤੂਬਰ ਤੱਕ ਚੱਲੂਗਾ, 20-25 ਅਕਤੂਬਰ ਤੱਕ। ਉਸ ਤੋਂ ਬਾਅਦ ਜਿਹੜੀ ਬਿਜਾਈ ਜਿਹੜੀ ਆ ਉਹ ਵੀ ਇਹੀ ਕਰਨਗੇ, ਕਿਉਂਕਿ ਜਿਹੜੀ ਬੀਜ ਦਾ ਪ੍ਰਬੰਧ ਜਿਹੜਾ ਵਾ ਉਹ ਸਰਕਾਰ ਵੱਲੋਂ, ਖੇਤੀਬਾੜੀ ਵਿਭਾਗ ਵੱਲੋਂ ਜਿਹੜਾ ਵਾ ਉਹ ਕੀਤਾ ਜਾਣਾ ਵਾ। ਉਹ ਕੱਲ੍ਹ ਪਰਸੋਂ ਪੋਰਟਲ ਖੁੱਲ੍ਹ ਜੂ, ਉਹਦੇ ਵਿੱਚ ਆਪਾਂ ਔਨਲਾਈਨ ਜਿਹੜਾ ਵਾ ਉਹ ਅਪਲਾਈ ਕਰ ਸਕਦੇ ਆ। ਬਟ ਜਿਹੜੀ ਖਾਦ ਆ ਜਾਂ ਕੋਈ ਟ੍ਰੀਟਮੈਂਟ ਵਾਸਤੇ ਆ, ਨਦੀਨਾਂ ਵਾਸਤੇ ਆ, ਉਹ ਸਾਰੀ ਇਹ ਦੋਵਾਂ ਸੰਸਥਾਵਾਂ ਵੱਲੋਂ ਜਿਹੜਾ ਵਾ ਉਹ ਉਹਦਾ ਪ੍ਰਬੰਧ ਕੀਤਾ ਜਾਏਗਾ। ਸੋ ਮੈਂ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ, ਖਾਸ ਕਰਕੇ ਇਹਨਾਂ ਪਿੰਡਾਂ ਦੇ ਕਿਸਾਨਾਂ ਨੂੰ, ਜਿੱਥੇ ਕਿ ਇਹ ਵੀਰ ਜਿਹੜੇ ਨੇ ਸਾਰੇ ਦਿਨ ਰਾਤ ਜਿਹੜੇ ਇੱਥੇ ਲੱਗੇ ਦੇ ਆ, ਆਪੋ ਆਪਣੇ ਜਿਹੜੇ ਵਸੀਲੇ, ਜੋ ਵੀ ਤੁਹਾਡੇ ਕੋਲ ਵਸੀਲੇ ਹੈਗੇ ਆ, ਚਾਹੇ ਟਰੈਕਟਰ ਆ, ਚਾਹੇ ਕੁਛ ਵੀ ਹੈਗਾ ਵਾ, ਖੇਤਾਂ ਵਿੱਚ ਲਿਆਓ ਤਾਂ ਜੋ ਇਹ ਕੰਮ ਜਿਹੜਾ ਵਾ ਉਹ ਜਲਦੀ ਜਲਦੀ ਨੇਪਰੇ ਚੜ੍ਹ ਸਕੇ। ਬਾਕੀ ਗੱਲ ਜਿਹੜੀ ਹੈ ਕਿ ਦੂਜੇ ਦਾਨੀ ਸੱਜਣ ਆ, ਜੇ ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਕਿ ਜਿੱਥੇ ਸਾਡੇ ਕੋਲ ਅਨਾਜ ਬਹੁਤ ਹੋ ਗਿਆ, ਲੋਕਾਂ ਕੋਲ ਚਾਰਾ ਬਹੁਤ ਹੋ ਗਿਆ, ਬਟ ਹੁਣ ਇਸ ਵੇਲੇ ਜਿਹੜਾ ਸਾਡਾ ਕੰਮ ਕਰਨ ਦਾ ਵਾ ਕਿ ਇਹਨੂੰ ਆਪਾਂ ਵੱਧ ਤੋਂ ਵੱਧ ਜਿਹੜਾ ਇੱਥੇ ਜਿਹੜਾ ਸਹਿਯੋਗ ਕਰੀਏ ਕਿਸਾਨਾਂ ਦਾ। ਤੇ ਜੇ ਤੁਹਾਡੇ ਕੋਲ ਕੋਈ ਵੀ ਚੀਜ਼ ਆ, ਚਾਹੇ ਉਹ ਖਾਦ ਆ, ਚਾਹੇ ਉਹ ਤੇਲ ਆ, ਉਹ ਇੱਥੇ ਪਹੁੰਚਾ ਦਿਓ। ਪੈਸੇ ਦੀ ਲੋੜ ਨਹੀਂ ਹੈਗੀ, ਪੈਸੇ ਨਹੀਂ, ਆਪਾਂ ਨਗਦ, ਜੇ ਕੋਈ ਤੁਸੀਂ ਇਨਪੁਟ ਦੇ ਰੂਪ ਦੇ ਵਿੱਚ ਦੇ ਸਕਦੇ ਤਾਂ ਬਹੁਤ ਵਧੀਆ ਵਾ। ਸੋ ਮੈਂ ਇੱਕ ਹੋਰ ਬੇਨਤੀ ਕਰੂੰਗਾ, ਜਿਹੜੇ ਬਾਹਰੋਂ ਵੀ ਆ ਰਹੇ ਆ, ਕੁਛ ਖਾਦ ਲੈ ਕੇ, ਕੁਛ ਬੀਜ ਲੈ ਕੇ, ਸੋ ਦਾਨੀ ਸੱਜਣੋ, ਜਿਹੜੇ ਇਹੋ ਜਿਹੇ ਦਾਨੀ ਸੱਜਣ ਨੇ, ਉਹਨਾਂ ਨੂੰ ਮੈਂ ਬੇਨਤੀ ਕਰੂੰਗਾ ਕਿ ਅੱਜ ਜਿਸ ਤਰ੍ਹਾਂ ਪਿਛਲੇ ਸਮੇਂ ਦੌਰਾਨ ਹੋਇਆ ਕਿ ਜਦੋਂ ਅਨਾਜ ਆਇਆ ਤੇ ਅਨਾਜ ਦੀ ਲੁੱਟ ਪੈ ਗਈ, ਉਹਦੇ ਵਿੱਚ ਬਹੁਤ ਸਾਰੀ ਡੁਪਲੀਕੇਸੀ ਹੋ ਗਈ, ਲੋਕਾਂ ਨੇ ਘਰ ਭਰ ਲਏ। ਪਰ ਮੇਰੀ ਸਾਰੀ ਬੇਨਤੀ ਕਿ ਜਿਹੜੇ ਜਿਹੜੇ ਸੰਸਥਾਵਾਂ ਬੀਜ ਤੇ ਖਾਦ ਲਿਆ ਰਹੀਆਂ ਨੇ, ਉਹਨਾਂ ਨੂੰ ਵੀ ਥੋੜ੍ਹਾ ਉਹਨਾਂ ਦੇ ਜਿਹੜੇ ਉਸ ਏਰੀਏ ਦੇ ਵਿੱਚ ਜਿਹੜੇ ਵੀ ਕੰਮ ਕਰ ਰਹੇ ਆ, ਜਿਹੜੇ ਉੱਥੋਂ ਦੇ ਜਾਣਕਾਰ ਆ, ਉਹਨਾਂ ਨੂੰ ਜ਼ਰੂਰ ਜ਼ਰੂਰ ਉਹਦੇ ਵਿੱਚ ਕੌਨਫੀਡੈਂਸ ਵਿੱਚ ਲੈ ਲਈਏ, ਤਾਂ ਜੋ ਉਹ ਨਾ ਹੋਵੇ ਕਿ ਉਹ ਸਾਰਾ ਕੁਛ ਜਿਹੜਾ ਵਾ ਇੱਕੋ ਘਰ ਵਿੱਚ ਜਾਂਦਾ ਰਹੇ, ਜਾਂ ਉਹਦੇ ਵਿੱਚ ਜੇ ਸਰਕਾਰ ਨੇ ਦਿੱਤਾ ਉਹ ਵੀ ਉੱਥੇ ਚੱਲ ਜਾਵੇ, ਜੇ ਕਿਸੇ ਸੰਸਥਾ ਨੇ ਦਿੱਤਾ ਤਾਂ ਦੁਬਾਰਾ ਦੁਬਾਰਾ ਉੱਥੇ ਨਾ ਜਾਵੇ। ਸੋ ਮੈਨੂੰ ਸਾਰਿਆਂ ਨੂੰ ਉਮੀਦ ਹੈ ਕਿ ਸਾਰੇ ਜਣੇ ਇਸ ਤੇ ਗੱਲ ਤੇ ਗੌਰ ਕਰਨਗੇ ਤੇ ਜਿਹੜੀ ਕਿਸਾਨਾਂ ਦੀ ਅਸਲ ਵਿੱਚ ਮਦਦ ਹੋ ਸਕੇਗੀ, ਕਿਉਂਕਿ ਸਾਡੇ ਕੋਲ ਲਿਸਟਾਂ ਹੈਗੀਆਂ ਨੇ ਇਹ ਪੰਜਾਂ ਪਿੰਡਾਂ ਦੇ ਵਿੱਚ, ਜਿਹੜੇ ਜਿਹੜੇ ਪਿੰਡ ਦੇ ਵਿੱਚ ਜਿਹੜੇ ਜਿਹੜੇ ਫਾਰਮਰ ਦੀ ਕਿੰਨੀ ਕਿੰਨੀ ਜਿਹੜੀ ਆ ਉਹ ਫਸਲ ਬਰਬਾਦ ਹੋਈ ਆ। ਬਾਕੀ ਇਹਦੇ ਵਿੱਚ ਵੀ ਜਿਹੜੀ ਸਾਡੇ ਕੋਲ ਮਾਲ ਵਿਭਾਗ ਆ, ਉਹਨਾਂ ਗਰਦੌਰੀ ਕੀਤੀ ਆ, ਤੇ ਜੇ ਉਹਨਾਂ ਕੋਲ ਵੀ ਆਪਾਂ ਲਿਸਟਾਂ, ਜਿਹੜੇ ਸੱਜਣ ਬੇਲੀ ਬਾਹਰੋਂ ਆ ਰਹੇ ਆ, ਖੇਤੀਬਾੜੀ ਵਿਭਾਗ ਕੋਲ ਲਿਸਟਾਂ ਮੌਜੂਦ ਨੇ, ਉਹਨਾਂ ਕੋਲ ਲਿਸਟਾਂ ਲੈ ਕੇ ਤੁਸੀਂ ਆਪਣੇ ਆਪਣੇ ਦੇ ਸਕਦੇ ਜੇ, ਉਹਨਾਂ ਕੋਲ ਮਾਰਕ ਕਰ ਸਕਦੇ ਵੀ ਇਹਨਾਂ ਨੂੰ ਇਹ ਚੀਜ਼ ਦੇਤੀ ਆ, ਦੁਬਾਰਾ ਨਾ ਦਿੱਤੀ ਜਾਵੇ। ਜਾਂ ਆਪਾਂ ਮਾਰਕ ਕਰ ਲਈਏ ਵੀ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਕਿਹੜੀ ਕਿਹੜੀ ਸੰਸਥਾ ਨੇ ਕੰਮ ਕਰਨਾ ਵਾ, ਉਹ ਨਾ ਕੋਈ ਸਾਰੀ ਸੰਸਥਾਵਾਂ ਉੱਥੇ ਵੜੀ ਜਾਣ। ਧੰਨਵਾਦ ਹੈ ਕਿ ਸਾਡੇ ਨੌਜਵਾਨਾਂ ਦਾ, ਜਿਨ੍ਹਾਂ ਨੇ ਕਿ ਦਿਨ ਰਾਤ ਕਰਕੇ ਤਕਰੀਬਨ 400 ਏਕੜ ਦੇ ਵਿੱਚ ਜਿਹੜੀ ਆ ਉਹ ਰੀਹੈਬਿਲਿਟੇਸ਼ਨ ਜਿਹੜੀ ਆ ਕਰ ਦਿੱਤੀ ਆ, ਮੁੜ ਵਸੇਵਾ ਕਰਤਾ ਵਾ। ਉਹਦੇ ਚ ਪਰਾਲੀ ਵੀ ਸਾਂਭ ਦਿੱਤੀ ਆ, ਬੇਲਰ ਵੀ ਲੱਗੇ, ਕਟਰ ਵੀ ਲੱਗਿਆ, ਸੁਪਰ ਸੀਡਰ, ਅੱਜ ਸੁਪਰ ਸੀਡਰ ਸ਼ੁਰੂ ਕੀਤਾ ਵਾ। ਸੋ ਇਹ ਲਗਾਤਾਰ ਜਿਹੜਾ ਚੱਲਦਾ ਰਹੂਗਾ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਯੰਗ ਇਨੋਵੇਟਿਵ ਫਾਰਮਰ ਗਰੁੱਪ ਵੱਲੋਂ ਜਿਹੜੇ ਇੱਥੇ ਸਾਡੇ ਨਾਲ ਨੁਮਾਇੰਦਗੀ ਕਰਦੇ ਪਏ ਜੀ ਸਰਦਾਰ ਪਲਵਿੰਦਰ ਸਿੰਘ ਘੁੰਮਣ ਜੀ, ਸੋ ਮੈਂ ਬੇਨਤੀ ਕਰਦਾ ਕਿ ਉਹ ਵੀ ਆਪਣੇ ਵਿਚਾਰ ਸਾਂਝੇ ਕਰਨ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ।
ਚਲੋ, ਪਲਵਿੰਦਰ ਇਕੱਲਾ ਨਹੀਂ ਲੱਗਾ ਜੀ, ਯੰਗ ਇਨੋਵੇਟਰ ਫਾਰਮਰ ਗਰੁੱਪ ਦੇ ਜਿਹੜੇ ਸਾਰੇ ਜਿੰਨੇ ਹੈਗੇ ਨੇ ਮੈਂਬਰ, ਉਹ ਸਾਰੇ ਸਹਿਯੋਗ ਕਰ ਰਹੇ ਨੇ। ਜਿਸ ਤਰ੍ਹਾਂ ਭਾਜੀ ਹਰਪ੍ਰੀਤ ਭੱਟੀ ਜੀ, ਇਹ ਵੀ ਸਾਡੇ ਵਿੱਚ ਮੌਜੂਦ ਨੇ, ਪ੍ਰਦੀਪ ਸਿੰਘ ਨੇ, ਡਾਕਟਰ ਅਮਰੀਕ ਸਿੰਘ ਨੇ, ਧਾਰੀਆ ਸਾਹਿਬ ਚੇਚੇ ਚੱਲ ਕੇ ਸਾਡੇ ਕੋਲ ਆਏ ਆ ਜੀ, ਜਿਹੜਾ ਸਾਡਾ ਸਿਡਨੀ ਆਸਟ੍ਰੇਲੀਆ ਤੋਂ ਜਿਹੜੇ ਗਰਾਊਂਡ ਦੇ ਵਿੱਚ ਆਣ ਕੇ ਆਂਦੇ ਵੀ ਦੇਖੀਏ ਵੀ ਕੰਮ ਕਿਸ ਤਰੀਕੇ ਹੋ ਰਿਹਾ। ਤੇ ਇਸੇ ਸਬੰਧ ਵਿੱਚ ਅਸੀਂ ਲੱਗੇ ਆ, ਜਿਸ ਤਰ੍ਹਾਂ ਇਹ ਫਾਊਂਡੇਸ਼ਨ ਸਾਡੇ ਨਾਲ ਲੱਗੀ ਹੈ, ਫਾਊਂਡੇਸ਼ਨ ਵੀ ਸਮਝ ਲਓ ਵੀ ਇਹ ਯੰਗ ਇਨੋਵੇਟਰ ਫਾਰਮਰ ਗਰੁੱਪ ਹੀ ਹੈ ਇੱਕ ਜੀ। ਜਿਸ ਤਰ੍ਹਾਂ ਕਾਹਨ ਸਿੰਘ ਪੰਨੂ ਹੋਣਾਂ ਨੇ ਸਰਪ੍ਰਸਤੀ ਰੱਖੀ ਆ ਤੇ ਉਹੀ ਸਾਰੇ ਕੰਮ ਕਰ ਰਹੇ ਨੇ। ਅਸੀਂ ਇਹਨਾਂ ਪੰਜਾਂ ਪਿੰਡਾਂ ਵਿੱਚ ਘੱਟੋ ਘੱਟ 450 ਏਕੜ ਜਿਹੜਾ ਵਾ ਉਹ ਪਰਾਲੀ ਦਾ ਪ੍ਰਬੰਧ ਜਿਹੜਾ ਉਹ ਕਰ ਲਿਆ, ਜਿਹੜੀ ਹਰੀ ਪਰਾਲੀ ਸੀਗੀ। ਤੇ ਜਿਹੜੀ ਹੈਗੀ ਆ ਪਰਾਲੀ ਥੱਲੇ ਖਰਾਬ ਆ, ਜਿਹੜੀ ਗਲ ਗਈ ਆ, ਉਹਦੇ ਵਿੱਚ ਤੇ ਡਾਇਰੈਕਟ ਹੀ ਅਸੀਂ ਸੀਡਿੰਗ ਕਰਾਂਗੇ ਜੀ। ਲਗਭਗ ਸਾਡਾ ਕੋਈ 200 ਏਕੜ ਜਿਹੜਾ ਹੋਰ ਵਾ ਜੀ, ਉਹ ਪਰਾਲੀ ਪ੍ਰਬੰਧ ਕਰਨ ਵਾਲਾ ਰਹਿ ਗਿਆ ਵਾ। ਉਹ ਲਗਭਗ ਅਸੀਂ ਕੋਈ 12 ਤੋਂ 15 ਅਕਤੂਬਰ ਦੇ ਵਿੱਚ ਵਿੱਚ ਜਿਹੜਾ ਆਪਣਾ ਕੰਪਲੀਟ ਕਰ ਲੈਣਾ ਵਾ, ਜਿਹਦੇ ਵਿੱਚ ਸਾਡੇ ਸੁਪਰ ਸੀਡਰ ਚੱਲੇ ਆ ਜੀ, ਤਵੀਆਂ ਚੱਲੀਆਂ ਨੇ, ਬੇਲਿੰਗ ਹੋਈ ਆ। ਜ਼ਿਆਦਾ ਅਸੀਂ ਇਹੀ ਕਰ ਰਹੇ ਹਾਂ ਵੀ ਜਿਹੜੀ ਪਰਾਲੀ ਜਿਹੜੀ ਆ ਖੇਤ ਦੇ ਵਿੱਚ ਹੀ ਰੱਖੀ ਜਾਵੇ, ਜਿਹੜਾ ਕਿਸਾਨ ਨੂੰ ਜਿਹੜਾ ਵਾ ਇਹ ਆਪਣੇ ਡਾਇਆ ਦਾ ਜਾਂ ਨਾਈਟ੍ਰੋਜਨ ਦਾ ਜਾਂ ਫਾਸਫੋਰਸ ਦਾ ਜਿਹੜਾ ਵਾਧੂ ਬੋਝ ਨਾ ਝੱਲਣਾ ਪਵੇ ਤੇ ਕਿਸਾਨ ਦਾ ਕੁਛ ਨਾ ਕੁਛ ਫਾਇਦਾ ਹੋ ਜੇ ਜੀ। ਧੰਨਵਾਦ ਜੀ।
ਹਾਂਜੀ।
ਸੋ ਮੈਂ ਬੇਨਤੀ ਕਰਦਾ ਕਿਸਾਨ ਵੀਰ ਨੂੰ, ਕਿਸਾਨ ਵੀਰ ਸਾਡੇ ਵਿੱਚ ਹਾਜ਼ਰ ਆ ਜਿਨ੍ਹਾਂ ਨੇ ਝੋਨੇ ਦੀ ਕਟਾਈ ਕੀਤੀ ਆ ਤੇ ਮੰਡੀ ਤੱਕ ਵੀ ਲੈ ਕੇ ਜਾਣ ਦੀ ਸ਼ਾਇਦ ਕੋਸ਼ਿਸ਼ ਕੀਤੀ ਹੋਊਗੀ। ਆਪਾਂ ਇਹਨਾਂ ਦੇ ਵਿਚਾਰ ਸੁਣਦੇ ਆਂ ਦੀ ਕਿ ਝੋਨੇ ਨਿਕਲਿਆ ਕੀ ਆ ਖੇਤ ਚੋਂ?
ਸਰ, ਵੇਖਣ ਨੂੰ ਤਾਂ ਇਦਾਂ ਹੀ ਲੱਗਦਾ ਸੀ ਵੀ ਬੜੇ ਵਧੀਆ ਦਾਣੇ ਨੇ, ਪਰ ਜਦੋਂ ਖੜੇ ਆ ਉੱਥੇ ਤੇ 5 ਕੁਇੰਟਲ ਨਹੀਂ ਪੂਰੇ ਨਹੀਂ ਹੋਏ ਸਰ।
ਤਾਂ ਰਕਬਾ ਕਿੰਨਾ ਸੀ?
ਰਕਬਾ ਸਰ 5 ਕਿੱਲੇ ਹੈਗਾ।
5 ਕਿੱਲੇ।
5 ਕਿੱਲਿਆਂ ਚੋਂ 5 ਕੁਇੰਟਲ ਕਿ 5 ਕਿੱਲਿਆਂ ਚੋਂ?
5 ਕੁਇੰਟਲ ਨਹੀਂ ਨਿਕਲਿਆ ਪੂਰਾ ਜੀ। ਹਾਂਜੀ, ਬਿਲਕੁਲ।
ਇਹਦਾ ਮਤਲਬ ਕਿ ਤੁਹਾਡੀ ਜਿਹੜੇ ਕੰਬਾਈਨ ਦਾ ਜਿਹੜਾ ਕਿਰਾਇਆ ਵਾ?
ਨਹੀਂ ਸਰ, ਉਹ ਨਹੀਂ ਪੂਰਾ, ਉਹ ਨਹੀਂ ਪੂਰਾ।
ਕੰਬਾਈਨ ਦਾ ਕਿਰਾਇਆ ਕਿੰਨਾ ਸੀ ਜੀ?
ਸਰ, ਉਹ ਤੁਹਾਨੂੰ ਚਲੋ ਤਾਂ 5000 ਨਕਦ ਦਿੱਤਾ, ਹੁਣ ਵੇਖੋ ਕਿੰਨੇ ਬਣਾਉਂਦੇ, ਸਾਨੂੰ ਪਤਾ ਨਹੀਂ ਕਿੰਨੇ ਮੰਗਦੇ ਨੇ, ਉਹ ਉਦਾਂ ਦੇ ਦਿੱਤਾ ਨਕਦ ਉਹਨਾਂ ਨੇ।
ਨਹੀਂ, ਕੀ ਜਿਹੜੀ ਉਹ ਫਸਲ ਤੁਸੀਂ ਕਟਾਈ ਆ, ਉਹਦੇ ਦਾਣੇ ਜਿਹੜੇ ਆ ਮੰਡੀ ਵਿੱਚ ਐਕਸੈਪਟ ਹੋ ਗਏ ਸੀ?
ਨਹੀਂ ਸਰ, ਉਹਦੇ ਰੇਟ ਹੀ 1500 ਰੁਪਏ ਲੱਗਾ ਸਾਰਾ ਉਹਦਾ ਜੀ।
ਅੱਛਾ।
ਤੇ ਜਿਹੜੀ ਉਦਾਂ ਅਸਲ ਰੇਟ ਜਿਹੜਾ ਉਹਦਾ 3200 ਸੀ ਕੱਲ, ਤੇ ਉਹ ਸਾਡਾ 1500 ਲੱਗਾ ਜੀ ਉਹਦਾ।
ਅੱਧੇ ਤੋਂ ਵੀ ਥੱਲੇ।
ਅੱਧੇ ਤੋਂ ਲੈਂਦੇ ਹੀ ਨਹੀਂ ਸਰ ਉਹਦੇ।
ਅੱਧੇ ਤੋਂ।
ਅਸੀਂ ਤਾਂ 9 ਵਜੇ ਆਏ ਰਾਤ, ਤਰਲੇ ਮਾਰ ਕੇ ਵੀ ਲੈ ਲਓ, ਤੇ ਫਿਰ ਉਹਨਾਂ ਨੇ ਕਿਤੇ ਵੇਖਿਆ ਵੀ ਚਲੋ ਢੇਰੀ ਛੋਟੀ ਤੇ ਫਿਰ ਲੈ ਲਿਆ ਜੀ।
ਸੋ ਇਹਦੇ ਵਿੱਚ ਦੱਸਣਾ ਚਾਹਾਂਗਾ ਕਿ ਇਹ ਜਿਹੜੇ ਦਾਣੇ, ਜਿਹੜੇ ਗੱਲ ਕਿ ਇੱਕ ਮੰਡੀ ਵਿੱਚ ਲੈ ਗਏ ਆ, ਉਹਦੇ 'ਚ ਦਾਣੇ ਕਾਫੀ ਬਦਰੰਗ ਸੀ, ਉਹਦੇ 'ਚ ਫੁੱਕ ਦਾ ਕਾਫੀ ਵੱਧ ਗਈ, ਕਿਉਂਕਿ ਇਹਦੇ ਵਿੱਚ ਜੇ ਇਹਦੇ 'ਚ ਵੀ ਦੇਖੀਏ ਤੇ ਇਹਦੇ 'ਚ ਵੀ ਸੇਮ ਹੀ ਆ। ਸੋ ਇਹਦਾ ਜਿਹੜਾ ਵਾ, ਜੇ ਆਪਾਂ ਦੇਖੀਏ ਤੇ ਉਹਨੂੰ ਜਿਹੜਾ ਵਾ ਉਹ ਵਢਾਉਣ ਦਾ ਵੀ ਖਰਚਾ ਨਹੀਂ ਮੁੜਿਆ ਹੈਗਾ।
ਨਹੀਂ ਮੁੜਿਆ।
ਦੋ ਕੰਬਾਈਨਾਂ ਲੱਗੀ, ਇੱਕ ਪਰਲੇ ਪਾਸੇ ਲੱਗੀ, ਇੱਕ ਇੱਧਰਲੇ ਲੱਗੀ।
ਡਾਕਟਰ ਸਾਹਿਬ, ਬੇਨਤੀ ਆ ਵੀ ਚਲੋ ਅਸੀਂ ਗਰਾਊਂਡ ਦੇ ਵਿੱਚ ਚੱਲ ਰਹੇ ਹਾਂ। ਨਵੀਂ ਨਗਰ ਪਿੰਡ ਦੇ ਵਿੱਚ 5 ਏਕੜ ਕਿਸੇ ਕਿਸਾਨ ਨੇ ਵਢਾਏ ਆ, ਇਹ 1509 ਸੀਗੀ ਤੇ ਉਹ ਮੰਡੀ 'ਚ ਉਹਦਾ ਰੇਟ ਨਹੀਂ ਲੱਗਾ ਤੇ ਦੁਬਾਰਾ ਉੱਥੇ ਰਸਤੇ ਵਿੱਚ ਲੱਗੀ ਆ ਤੇ ਉਹਨੇ ਉਹ ਆਪਣੀ ਪੈਲੀ ਦੇ ਲਾਗੇ ਰਸਤੇ ਵਿੱਚ ਸੁੱਟ ਕੇ ਤੇ ਉੱਤੇ ਉਹਨੂੰ ਅੱਗ ਡਾਹੀ ਹੋਈ ਆ, ਯਾਨੀ ਕਿ ਉਹਦੇ ਵਿੱਚ ਚੌਲ ਨਹੀਂ ਹੈਗਾ ਬਣਿਆ, ਉਹ ਉਸ ਤਰ੍ਹਾਂ ਹੀ ਫੱਕ ਜੀ ਆ, ਉਹ ਵਪਾਰੀ ਵੀ ਖਰੀਦ ਕੇ ਉਹਨੂੰ ਕੀ ਕਰੇ ਜੀ।
ਬਿਲਕੁਲ, ਬਿਲਕੁਲ।
ਤੇ ਉਦੋਂ ਫਾਲਤੂ ਜਿਹੜਾ ਉਹਦਾ ਆਪਣਾ 5 ਕਿੱਲਿਆਂ ਦਾ 10,000 ਰੁਪਏ ਜਿਹੜਾ ਖਰਚਾ ਵਾ, ਉਹ ਕੰਬਾਈਨ ਦਾ ਵੱਖਰਾ ਪੈ ਗਿਆ ਤੇ ਪੱਲੇ ਵੀ ਕੁਛ ਨਹੀਂ ਪਿਆ ਜੀ, ਇਹਦੀ ਸਿਰਦਰਦੀ ਜ਼ਿਆਦਾ ਬਣ ਗਈ ਕਿਸਾਨ ਦੀ ਸਗੋਂ।
ਨਹੀਂ, ਨਹੀਂ, ਬਿਲਕੁਲ।
ਸੋ ਦੋਸਤੋ, ਇਹ ਤਰਾਸਦੀ ਆ ਜੀ ਇਹਨਾਂ ਇਲਾਕਿਆਂ ਦੀ ਜਿਨ੍ਹਾਂ ਵਿੱਚ ਹੜ੍ਹਾਂ ਦੀ ਮਾਰ ਆ। ਸੋ ਇਹ ਇਹਨਾਂ ਤੇ ਕੀ ਬੀਤਦੀ ਪਈ ਆ, ਇਹੋ ਜਾਣਦੇ ਆ ਜੀ। ਸੋ ਇੰਨੀਆਂ ਗੱਲਾਂ ਕਹਿੰਦਾ ਮੈਂ ਧੰਨਵਾਦ ਦਾ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।